ਅਜੇ ਖੇੜੀ ਵਾਲੇ ਬਾਬੇ ਦੀ ਸੱਸ ਨੇ ਇਲਜ਼ਾਮ ਲਾਇਆ ਹੀ ਹੁੰਦਾ ਹੈ ਕਿ ਗੋਲੀ ਮਾਰੀ, ਉਸ ਤੋਂ ਬਾਅਦ ਵੀਡੀਓ ਆ ਜਾਂਦੀ ਹੈ khediwala baba ਵੀ ਹਸਪਤਾਲ ਪਿਆ। ਹਸਪਤਾਲ ਦੇ ਵਿੱਚ ਬੈੱਡ ਉੱਤੇ ਪਿਆ khediwala baba ਇਲਜ਼ਾਮ ਲਾ ਰਿਹਾ ਕਿ ਸਹੁਰਿਆਂ ਨੇ ਕੁੱਟਿਆ ਬੜਾ। khediwala baba ਉਹੀ ਬਾਬਾ ਹੈ ਜਿਹਦੇ ਬਾਰੇ ਵੀਡੀਓ ਬੜੀ ਪ੍ਰਚਲਿਤ ਹੈ, ਜਿਹਦੀ ਸਿੰਘਣੀ ਨਾਲ ਖੜੋਤੀ ਰੱਬ ਨੂੰ ਸ਼ੁਕਰ ਕਰ ਰਹੀ ਹੁੰਦੀ ਹੈ ਕਿ ਐਡੀ ਚੜ੍ਹਦੀ ਕਲਾ ਵਾਲੇ ਸਿੰਘ ਦੇ ਲੜ ਲਾਇਆ। ਪਰ ਉਸੇ ਚੜ੍ਹਦੀ ਕਲਾ ਵਾਲੇ ਸਿੰਘ ਦੇ ਬਾਰੇ ਹੁਣ ਜੋ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਉਹ ਹੈਰਾਨੀਜਨਕ ਨੇ, ਜਿਹੜੇ ਇਲਜ਼ਾਮ ਲੱਗ ਰਹੇ ਨੇ ਉਹ ਹੈਰਾਨੀਜਨਕ ਨੇ। ਹਾਲਾਂਕਿ ਹੁਣ ਤਾਂ ਵੀਡੀਓ ਖੇੜੀ ਵਾਲੇ ਬਾਬੇ ਦੀ ਵੀ ਸਾਹਮਣੇ ਆ ਗਈ, ਜਿਹਦੇ ਵਿੱਚ khediwala baba ਹਸਪਤਾਲ ਪਿਆ ਔਰ ਇਲਜ਼ਾਮ ਲਾ ਰਿਹਾ ਕਿ ਉਹਦੇ ਸਹੁਰਿਆਂ ਨੇ ਕੁੱਟਿਆ ਬੜਾ ਉਹਨੂੰ। ਇਸ ਤੋਂ ਪਹਿਲਾਂ ਖੇੜੀ ਵਾਲੇ ਬਾਬੇ ਤੇ ਇਲਜ਼ਾਮ ਲੱਗੇ ਕਿ ਸਹੁਰੇ ਘਰ ਗੋਲੀਆਂ ਚਲਾਈਆਂ, ਉਹਦੀ ਸੱਸ ਦੇ ਨਾਲ ਸ਼ਰੇਆਮ ਕੁੱਟਮਾਰ ਹੋਈ, ਉਹਦੀ ਘਰ ਵਾਲੀ ਨੂੰ ਕੁੱਟਣ ਦੇ ਇਲਜ਼ਾਮ ਉਹਦੇ ਉੱਤੇ ਲੱਗੇ ਨੇ, ਦਹੇਜ ਮੰਗਣ ਦੇ ਇਲਜ਼ਾਮ ਉਹਦੇ ਉੱਤੇ ਲੱਗੇ ਨੇ। ਇਹ ਉਹੀ ਖੇੜੀ ਵਾਲਾ ਬਾਬਾ ਹੈ ਜਿਹੜਾ ਅਫੀਮ ਦੇ ਬਾਰੇ ਬੜੀਆਂ ਬੜੀਆਂ ਗੱਲਾਂ ਕਰਦਾ, ਜਿਹੜਾ ਕਹਿੰਦਾ ਕਿ ਅਫੀਮ ਉਗਾਉਣੀ ਬੜੀ ਜ਼ਰੂਰੀ ਹੈ, ਬੜੀ ਲਾਭਦਾਇਕ ਹੈ, ਅਫੀਮ ਬੜੀ ਮਹੱਤਵਪੂਰਨ ਹੈ। ਇਹਨਾਂ ਇਹੋ ਜਿਹੀਆਂ ਗੱਲਾਂ ਜਿਹੜਾ ਉਹ ਖੇੜੀਆਂ ਖੇੜੀ ਵਾਲਾ ਬਾਬਾ ਕਰਦਾ ਰਿਹਾ। ਔਰ ਹੁਣ ਉਸੇ ਬਾਰੇ ਚਰਚਾਵਾਂ ਨੇ ਕਿ ਖੇੜੀ ਵਾਲੇ ਬਾਬੇ ਨੇ ਆਪਣੀ ਘਰ ਵਾਲੀ ਕੁੱਟੀ ਹੈ। ਉਸੇ ਖੇੜੀ ਵਾਲੇ ਬਾਬੇ ਬਾਰੇ ਚਰਚਾ ਚੱਲ ਰਹੀ ਹੈ ਕਿ ਖੇੜੀ ਵਾਲੇ ਬਾਬੇ ਨੇ ਆਪਣੀ ਘਰ ਵਾਲੀ ਤੋਂ ਦਹੇਜ ਮੰਗਿਆ। ਇਹ ਇਲਜ਼ਾਮ ਜਿਹੜੇ ਨੇ ਖੇੜੀ ਵਾਲੇ ਬਾਬੇ ਤੇ ਲੱਗਦੇ ਪਏ ਨੇ। ਪਰ ਹੁਣ khediwala baba ਆਪ ਹਸਪਤਾਲ 'ਚ ਪਿਆ ਕੀ ਕੁਝ ਬੋਲ ਰਿਹਾ, ਆਓ ਸੁਣ ਲੈਂਦੇ ਹਾਂ।
ਅਸੀਂ ਦੋ ਜਾਣੇ ਤੇ ਨਾਨੇ ਨੂੰ ਲੈ ਕੇ ਆਏ, ਤਾਂ ਗੱਲ ਕਰਨ ਆਇਆ। ਮੈਂ ਤਾਂ ਆਪ ਬਿਮਾਰ ਚੱਲਦਾ ਸੀ, ਮੈਨੂੰ ਕੋਈ ਦੁੱਖ ਨਹੀਂ ਹੈਗਾ ਵੀ ਇਹਨਾਂ ਨੇ ਐਂ ਕਰਿਆ, ਪਰ ਇਹਨਾਂ ਨੇ ਬਹੁਤ ਸਾਡਾ ਮਤਲਬ ਕਿ ਭੁਲੇਖੇ 'ਚ ਲੈ ਕੇ ਕਰਤਾ ਸਾਨੂੰ। ਸਾਨੂੰ ਐਂ ਨਹੀਂ ਸੀ ਪਤਾ ਵੀ ਇਹ ਇੰਨਾ ਇਸ ਤਰ੍ਹਾਂ ਕਰਨਗੇ। ਪਹਿਲਾਂ ਤਾਂ ਉੱਥੇ ਰਾੜਾਂ ਮਾਰੀਆਂ, ਗੱਡੀ ਭੰਨਤੀ ਸਾਰੀ, ਫਿਰ ਹਸਪਤਾਲ ਦੇ ਮੂਹਰੇ ਸੀ ਸੀ ਟੀ ਵੀ ਕੈਮਰਾ, ਉਹ ਤੁਸੀਂ ਕਢਾ ਕੇ ਦੇਖ ਲਓ, ਉਹਦੇ ਵਿੱਚ ਐਨ ਸਾਫ਼ ਦਿਖਦਾ, ਕਹਿੰਦਾ ਉਹ ਖੜਾ, ਉਹ ਖੜਾ। ਉਹਨੇ ਆ ਕੇ ਮੈਨੂੰ ਜੀ ਸੱਤ ਅੱਠ ਫੁੱਟ ਉੱਤੇ ਚੱਕਤਾ, ਸਾਰੀ ਬਾਂਹ ਟੁੱਟ ਗਈ ਅਤੇ ਆਹ ਸਾਰੀ ਬਾਂਹ ਫਟੀ ਪਈ ਆ, ਆਹ ਉਂਗਲਾਂ ਟੁੱਟ ਗਈਆਂ, ਇੱਕ ਲੱਤ ਟੁੱਟ ਗਈ, ਆਹ ਚਾਰ ਦੰਦ ਟੁੱਟ ਗਏ। ਅਤੇ ਤੁਸੀਂ ਮੈਨੂੰ ਦੱਸੋ, ਜੇ ਮੈਂ, ਤੁਸੀਂ ਕਹਿੰਦੇ ਵੀ ਗੋਲਡੀ ਬਰਾੜ ਜਾਂ ਜੇ ਮੈਂ ਇਹ ਫਿਰ ਮੈਂ ਐਵੇਂ ਆਉਂਦਾ ਤੁਹਾਡੇ? ਤੁਸੀਂ ਆਪਦੇ ਦਿਮਾਗ ਨਾਲ ਸੋਚੋ ਪੱਤਰਕਾਰ ਵੀ, ਜੇ ਮੈਂ ਲੜਨ ਆਉਂਦਾ ਗੋਲਡੀ ਬਰਾੜ ਦੇ ਨਾਲ ਮੇਰਾ ਉਹ ਹੋਵੇ ਤਾਂ ਮੈਂ ਇਕੱਲਾ ਆਉਂਦਾ ਲੜਨ ਇਹਨਾਂ ਨਾਲ? ਇਹ ਦਸ ਪੰਦਰਾਂ ਜਾਣੇ, ਮੈਂ ਇਕੱਲਾ ਆਇਆ। ਨਾਲੇ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਧੱਕੇ ਨਾਲ ਰੱਖਿਆ ਹੋਇਆ ਜੀ। ਮੇਰੀ ਘਰ ਵਾਲੀ ਨੂੰ ਇਹਨਾਂ ਨੇ ਕਿਡਨੈਪ ਕਰਕੇ ਰੱਖਿਆ ਹੋਇਆ ਸੀ, ਤਾਂ ਹੀ ਆਏ ਸੀ। ਇਹਨਾਂ ਨੂੰ ਐਂ ਪੁੱਛੋ ਕਿ ਵੀ ਘਰ ਵਾਲੀ ਨੂੰ ਮੇਰੀ ਨੂੰ ਸਾਹਮਣੇ ਲਿਆਓ। ਉਦੋਂ ਬਾਅਦ 'ਚ ਮੇਰੀ ਸੱਸ ਆ ਜਿਹੜੀ ਇਹ, ਇਹਦਾ ਮੈਂ ਬਾਅਦ 'ਚ ਦੁਬਾਰੇ ਖੁਲਾਸੇ ਕਰੂੰਗਾ ਵੀ ਇਹ ਕੌਣ ਆ, ਇਹ ਕਹੇ ਜੀ ਆ, ਇਹਦੇ ਪਿੰਡ ਦੇ ਵੀ ਦੱਸਣਗੇ ਸਾਰੇ ਇਹਦਾ ਸਾਰਾ। ਪਰ ਇੱਕ ਵਾਰ ਮੇਰੀ ਘਰ ਵਾਲੀ ਨੂੰ ਤੁਸੀਂ, ਤੁਹਾਨੂੰ ਮੇਰੀ ਬੇਨਤੀ ਆ, ਉਹਨੂੰ ਮੇਰੇ ਸਾਹਮਣੇ ਲੈ ਕੇ ਆਓ।
ਨਹੀਂ, ਜਦੋਂ ਇਹ ਝਗੜਾ ਹੋਇਆ ਨਾਲ ਹੈ ਨਹੀਂ ਸੀ ਉਦੋਂ ਘਰ ਵਾਲੀ ਤੁਹਾਡੇ?
ਘਰ ਵਾਲੀ ਨੂੰ ਤਾਂ ਲੁਕੋਈ ਹੋਈ ਹੈ ਜੀ ਇਹਨਾਂ ਦੀ। ਘਰ ਵਾਲੀ ਤਾਂ ਹੋ ਗਏ ਦੋ ਮਹੀਨੇ ਲੁਕੋਈ ਨੂੰ।
ਜਿਹੜੇ ਵੈਪਨ ਚਲਾਉਣੇ ਹੋਰ ਜਿਹੜੇ ਧਮਕੀਆਂ ਸਾਰੇ ਝੂਠ ਨੇ।
ਯਾਰ ਵੀਰੇ, ਤੁਸੀਂ ਪੁਲਿਸ ਵੈਰੀਫਾਈ ਕਰ ਲੂਗੀ। ਜੇ ਅਸੀਂ ਵੈਪਨ ਸਾਡੇ ਕੋਲ ਹੁੰਦੇ ਜਾਂ ਅਸੀਂ ਚਲਾਉਂਦੇ, ਅਸੀਂ ਛੱਡਦੇ ਥੋੜ੍ਹੀ ਇਹਨਾਂ ਨੂੰ।
Subscribe to One India channel and never miss an update.